ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਜੀ? ਸਵਾਗਤ ਹੈ ਜੀ ਆਪਣੇ ਨਵੇਂ ਵਲੌਗ ਦੇ ਵਿੱਚ। ਹੋਰ ਸਾਰੇ ਵੀਰਾਂ ਦਾ ਕੀ ਹਾਲ ਚਾਲ ਏ? ਅੱਜ ਦੇ ਵਲੌਗ 'ਚ ਆਪਾਂ ਵਿਖਾਨੇ ਆਪਾਂ ਚੱਲੇ ਡਰਾਈਵਰ ਨੂੰ ਲੈਣ। ਆ ਗਿਆ ਦਿੜਬੇ, ਮੁੰਡੇ ਨੇ ਕਰਤਾ ਫੋਨ, ਕਹਿੰਦਾ ਲੈ ਜਾ ਮੈਨੂੰ ਆ ਕੇ। ਆ ਚੱਲ ਆ ਗਏ ਬਸ ਪੰਜ ਮਿੰਟਾਂ 'ਚ। ਹੋਰ ਸੀਜ਼ਨ ਕਿਵੇਂ ਚੱਲਦਾ ਪਿਆ Mp ਵੱਲ? ਰਾਜਸਥਾਨ ਵੱਲ ਤੇ ਮਾੜਾ ਹੀ ਹਾਲ। ਆ ਖੜਾ ਅੱਗੇ।
ਕਿਵੇਂ ਜਾਂਦੇ ਜਾਂਦੇ?
ਹਾਂਜੀ, ਕੀ ਹਾਲ ਨੇ?
ਠੀਕ ਹੈ ਜਾਨੇ, ਤੂੰ ਦੱਸ।
ਹੋਰ ਵਧੀਆ?
ਏ
ਹਾਂਜੀ, ਹੋਰ ਫਿਰ ਕੀ ਹਾਲ ਚਾਲ ਨੇ?
ਵਧੀਆ ਹੀ, ਗੁੱਡ, ਤੁਸੀਂ ਦੱਸੋ?
ਕੀ ਖਾ ਰਹੇ ਹੋ ਫਿਰ ਹੁਣ?
ਆਹ ਬਣਾਉਂਦਾ ਬਾਈ, ਪਤਾ ਨੀ ਕੀ ਬਣਾਉਂਦਾ, ਪੁੱਛ ਲੈ।
ਠੰਡਾ ਠੰਡਾ ਹੈ।
ਕੂਲ ਕੂਲ, ਗਰਮੀ ਜ਼ਿਆਦੇ ਆ, ਬੱਸ ਵੀ ਮਰ ਗਏ ਭਾਵੇਂ, ਬਾਹਲੀ ਗਰਮੀ ਪੈ ਵਾਹ, ਉਹ ਬਾਹਲੀ ਡੱਫਦੇ ਨਾ ਫਿਰ ਗਰਮੀ।
ਜ਼ਿਆਦਾ ਗਰਮੀ ਲੱਗਦੀ ਤੈਨੂੰ? ਜ਼ਿਆਦਾ ਨਹੀਂ ਗਰਮੀ ਮਨਾਉਣ ਲੱਗ ਗਿਆ ਤੂੰ?
ਆਹ ਲੈ ਲਓ ਜੀ, Cheers.
thank you.
ਐ ਜੇ ਮੇਰੇ ਮਾਲਕ ਸਭ ਨੂੰ ਦੇਵੇ, ਮਾਲਕ ਤਰੱਕੀ ਆ।
ਚੀਅਰਸ ਸਾਲਾ ਦਾਰੂ ਥੋੜੀ ਏ।
ਇਹ ਤਾਂ ਆਪਣਾ ਪੈਗੀ ਹੁੰਦਾ।
ਆ ਗਿਆ ਫਿਰ ਮੁੰਡਾ, ਨਹੀਂ ਲੱਗਿਆ ਜੀ?
ਨਹੀਂ ਲੱਗਿਆ ਵੀਰ, ਨਹੀਂ ਲੱਗਿਆ ਯਾਰ, ਤੁਹਾਡਾ ਨਹੀਂ ਲੱਗਿਆ, ਮੇਰਾ ਲੱਗ ਗਿਆ ਘਰੇ ਜਾ ਕੇ।
ਲੱਗਿਆ ਨਹੀਂ ਜੀ ਫਿਰ ਓਏ?
ਤੁਹਾਡਾ ਨਹੀਂ ਲੱਗਿਆ, ਮੈਂ ਮੇਰਾ ਤਾਂ ਲੱਗ ਗਿਆ ਹੀ ਘਰੇ ਜਾ ਕੇ।
ਅੱਛਾ, ਸਾਡਾ ਨਹੀਂ ਜੀ ਲੱਗਿਆ ਹੈ। ਪਰ ਸਾਡਾ ਨਹੀਂ ਲੱਗਿਆ ਸੀ, ਉਹਦੀ ਬੁਲਾ ਲਿਆ ਤੈਨੂੰ ਫਿਰ।
ਹਾਂਜੀ ਹਾਂਜੀ, ਬਿਲਕੁਲ।
ਡਰਾਈਵਰ ਸਾਹਿਬ ਲੇਟ ਹੋ ਗਏ ਹੋ ਤੁਸੀਂ। ਇੱਧਰ ਵੇ ਝੋਨੇ ਵੱਢ ਵੀ ਛੱਡੇ ਨੇ ਰਾਸ ਪਿੰਡ 'ਚ।
ਕੋਈ ਨਾ,
ਗੇਤਰੇ ਤੇ ਹੈਗੇ ਹਨ ਪੰਦਰਾਂ ਵੀਹ ਕਿੱਲੇ ਹਨ, ਸਾਰੇ ਵੱਢਦਾ। ਵਾਹ ਭਾਰਾ ਓਏ।
ਗਰਮ ਵੀ ਹੋ ਗਿਆ, ਧਿਆਨ ਗਰਮ ਵੀ ਹੋਵੇਗਾ। ਦੂਜਾ ਇਹ ਹੈਗੇ ਤੇਰਾਂ ਨੰਬਰ ਨਹੀਂ ਨਾਲ ਦੇ ਠੀਕ ਹੈ, ਬੰਦ ਕਰ ਦਿੰਦੇ ਆ।